ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਗੁਰਗੱਦੀ ਦਿਵਸ ਦੇ ਦਿਹਾੜੇ ਦੇ ਉੱਤੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਮੁਬਾਰਕਾਂ ਹੋਣ। ਜੋ ਗੁਰਗੱਦੀ ਦਿਵਸ ਖਡੂਰ ਸਾਹਿਬ ਦੀ ਧਰਤੀ ਤੇ ਮਨਾਇਆ ਜਾ ਰਿਹਾ ਹੈ, ਸਮੂਹ ਦੇਸ ਵਿਦੇਸ ਤੋਂ ਸੰਗਤਾਂ ਹੁੰਮ ਹੁਮਾ ਕੇ ਉੱਥੇ ਪਹੁੰਚ ਰਹੀਆਂ ਹਨ। ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਆਉਂਦੀਆਂ ਸਾਰੀਆਂ ਸੰਗਤਾਂ ਨੂੰ ਜੀਓ ਆਇਆਂ ਜੀ। ਜਿੱਥੇ ਇੱਥੇ ਪ੍ਰੋਗਰਾਮ ਤੇ ਸੰਗਤਾਂ ਆਪਣੇ ਜੀਵਨ ਸਫਲਾ ਕਰਨਗੀਆਂ, ਆਪਣੀਆਂ ਹਾਜ਼ਰੀਆਂ ਲਗਾਉਣਗੀਆਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਸਾਹਿਬ ਜੀ ਦੇ ਪਾਵਨ ਪਵਿੱਤਰ ਧਰਤੀ ਸ੍ਰੀ ਖਡੂਰ ਸਾਹਿਬ ਦੇ ਉੱਤੇ। ਤੇ ਉੱਥੇ ਪਿਛਲੇ ਦਿਨੀਂ ਸ੍ਰੀ ਗੁਰੂ ਅਮਰਦਾਸ ਜੀ ਸੱਚੇ ਪਾਤਸ਼ਾਹ ਜੀ ਦਾ 450 ਸਾਲਾ ਜੋਤੀ ਜੋਤ ਪੁਰਬ ਲੰਘ ਕੇ ਗਿਆ। ਉਹ ਜੋਤੀ ਜੋਤ ਪੁਰਬ ਦੇ ਉੱਤੇ ਲੱਖਾਂ ਸ਼ਰਧਾਲੂਆਂ ਨੇ ਆਪਣਾ ਯੋਗਦਾਨ ਪਾ ਕੇ ਆਪਣਾ ਜੀਵਨ ਸਫਲ ਕੀਤਾ, ਆਪਣੀਆਂ ਹਾਜ਼ਰੀਆਂ ਲਵਾਈਆਂ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਜਿੱਥੇ ਗੁਰੂ ਘਰ ਦੀਆਂ ਖੁਸ਼ੀਆਂ ਲੱਖਾਂ ਸ਼ਰਧਾਲੂਆਂ ਨੇ, ਸੰਗਤਾਂ ਨੇ ਪ੍ਰਾਪਤ ਕੀਤੀਆਂ, ਸੇਵਾ ਦੇ ਵੀ ਤਨੋਂ ਮਨੋਂ ਧਨੋਂ ਸਾਰੀਆਂ ਸੰਗਤਾਂ ਨੇ ਸੇਵਾ ਕੀਤੀ। ਸਮੂਹ ਕਾਰ ਸੇਵਾ ਵਾਲਿਆਂ ਬਾਬਿਆਂ ਨੇ ਲੰਗਰਾਂ ਦੀ ਸੇਵਾ ਕੀਤੀ। ਸਾਰਿਆਂ ਨੇ ਬਹੁਤ ਆਪਣੀ ਔਕਾਤ ਤੋਂ ਵੱਧ ਹਰ ਇੱਕ ਬੰਦੇ ਨੇ ਉੱਥੇ ਸੇਵਾ ਕੀਤੀ। ਤੇ ਆਪਾਂ ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈ, ਥੋੜ੍ਹਾ ਟਾਈਮ ਪਹਿਲਾਂ ਪਟਨੇ ਦੀ ਧਰਤੀ ਉੱਤੇ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਤਾਬਦੀ ਮਨਾਈ ਗਈ ਸੀ। ਜਦੋਂ ਪਟਨੇ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਦੀ ਸ਼ਤਾਬਦੀ ਮਨਾਈ ਗਈ ਸੀ ਤੇ ਉੱਥੇ ਲੱਖਾਂ ਸੰਗਤਾਂ ਨੇ ਸ਼ਿਰਕਤ ਕੀਤੀ, ਲੱਖਾਂ ਸੰਗਤਾਂ ਆਈਆਂ ਦੇਸਾਂ ਤੋਂ, ਪਰਦੇਸਾਂ ਤੋਂ, ਪੰਜਾਬ ਤੋਂ, ਦੂਸਰਿਆਂ ਸੂਬਿਆਂ ਤੋਂ ਵੀ ਸੰਗਤਾਂ ਨੇ ਪਹੁੰਚ ਕੇ ਆਪਣੀ ਹਾਜ਼ਰੀ ਲਵਾਈ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਜਿੱਥੇ ਉੱਥੇ ਲੱਖਾਂ ਸੰਗਤਾਂ ਆ ਰਹੀਆਂ ਸੀ, ਉੱਥੇ ਉਸ ਟਾਈਮ ਦਾ ਮੁੱਖ ਮੰਤਰੀ ਨਿਤੀਸ਼ ਕੁਮਾਰ, ਉਹਨੂੰ ਜਦੋਂ ਪਤਾ ਲੱਗਦਾ ਸੀ ਵੀ ਇਸ ਪਾਸੇ, ਇਸ ਰੋਡ ਤੇ, ਚਾਰ ਪੰਜ ਰੋਡ ਪਟਨੇ ਨੂੰ ਵੜਦੇ ਸੀ, ਜਿਹੜੇ ਰੋਡ ਤੇ ਪਤਾ ਲੱਗਦਾ ਵੀ ਨਗਰ ਕੀਰਤਨ ਦੀ ਸਰੂਪ ਦੇ ਵਿੱਚ ਸੰਗਤਾਂ ਆ ਰਹੀਆਂ ਏ, ਇੱਥੇ ਆ ਰਹੀਆਂ ਨੇ ਇਸ ਪਾਸਿਓਂ, ਤੇ ਉਹ ਪਾਸੇ ਹੀ ਆ ਕੇ ਉਹ ਪਹਿਲਾਂ ਜਾ ਕੇ ਸੰਗਤਾਂ ਨੂੰ ਜੀਓ ਆਇਆਂ ਨੂੰ ਕਹਿੰਦਾ ਸੀ, ਹੱਥ ਜੋੜ ਕੇ ਨਿਮਰਤਾ ਦੇ ਨਾਲ ਬੇਨਤੀ ਕਰਦਾ ਸੀ, ਸੰਗਤੋ, ਤੁਹਾਡਾ ਬਹੁਤ ਧੰਨਵਾਦ ਹੈ, ਸਾਡੇ ਪਟਨੇ ਸ਼ਹਿਰ ਦੇ ਵਿੱਚ ਆਏ ਜੀ ਤੁਸੀਂ। ਉਹਨੇ ਉਸ ਤੋਂ ਬਾਅਦ ਜਿਹੜੇ ਉਹਨਾਂ ਸੰਗਤਾਂ ਦਾ ਧੰਨਵਾਦ ਕੀਤਾ, ਉਹ ਕੀਤਾ ਕੀਤਾ, ਤੇ ਆਉਣ ਵਾਲੀਆਂ ਸੰਗਤਾਂ ਨੂੰ ਸਾਰੇ ਪ੍ਰਸ਼ਾਸਨ ਨੂੰ ਇਹ ਹਦਾਇਤ ਕੀਤੀ ਸੀ, ਕਿਸੇ ਨੂੰ ਟਰਾਂਸਪੋਰਟ ਦੇ ਵਿੱਚ ਪ੍ਰੋਬਲਮ ਨਾ ਆਵੇ ਆਉਣ ਵਾਲੀਆਂ ਸੰਗਤਾਂ ਨੂੰ।
ਕਿਸੇ ਨੂੰ ਰਹਿਣ ਦੀ ਪ੍ਰੋਬਲਮ ਨਾ ਆਵੇ। ਤੇ ਜਿੱਥੇ ਉਹਨੇ ਇਹ ਸਾਰੇ ਸਹੂਲਤਾਂ ਦਿੱਤੀਆਂ ਸੰਗਤਾਂ ਨੂੰ, ਨਿਤੀਸ਼ ਕੁਮਾਰ ਦੇ ਅਸੀਂ ਧੰਨਵਾਦੀ ਹਾਂ, ਉਦੋਂ ਵੀ ਧੰਨਵਾਦ ਕੀਤਾ, ਫਿਰ ਵੀ ਕਰਦੇ ਹਾਂ ਵੀ ਜਿਹੜਾ ਉਹਨੇ ਚੰਗਾ ਕੰਮ ਕੀਤਾ। ਉਹ ਤੋਂ ਬਾਅਦ ਤੁਸੀਂ ਸਾਰਿਆਂ ਨੇ, ਅਸੀਂ ਸਾਰਿਆਂ ਨੇ ਇਹ ਗੱਲ ਵੇਖੀ, ਉਹ ਲੰਗਰਾਂ ਦੇ ਵਿੱਚ ਸੇਵਾ ਕਰਦਾ ਵੀ ਵੇਖਿਆ, ਪ੍ਰਸ਼ਾਦੇ ਪਕਾਉਂਦਾ ਵੀ ਉਹਨੂੰ ਵੇਖਿਆ, ਪ੍ਰਸ਼ਾਦੇ ਵਰਤਾਉਂਦਾ ਵੀ ਵੇਖਿਆ। ਇਹ ਹਾਲੇ ਕਿ ਉਹ ਸਿੱਖ ਨਹੀਂ ਸੀ, ਹਾਲੇ ਸਿੱਖ ਨਹੀਂ ਸੀ ਉਹ, ਤਾਂ ਵੀ ਗੈਰ ਸਿੱਖ ਨੇ ਇੰਨੀ ਜ਼ਿਆਦਾ ਸਰਧਾ ਭਾਵਨਾ ਨਾਲ ਸੇਵਾ ਕੀਤੀ, ਗੁਰੂ ਦੇ ਸ਼ਤਾਬਦੀ ਦੇ ਉੱਤੇ ਸੰਗਤਾਂ ਦਾ ਧੰਨਵਾਦ ਕੀਤਾ, ਸੰਗਤਾਂ ਦੀ ਜਿੰਨੀ ਹੋ ਸਕਾ ਉਹਨੇ ਸੇਵਾ ਕੀਤੀ ਜੋ ਹਰ ਇੱਕ ਪਾਸੇ ਹੋਈ। ਇੱਕ ਪਾਸੇ ਅੱਜ ਦੀ ਸਰਕਾਰ ਲੈ ਲਓ, ਅੱਜ ਦਾ ਤੁਹਾਡੇ ਵੱਲੋਂ ਚੁਣਿਆ ਮੁੱਖ ਮੰਤਰੀ ਬਿਉੜਾ, ਇਹਨੇ ਧੰਨਵਾਦ ਤੇ ਕੀ ਕਰਨਾ ਸੰਗਤਾਂ ਦਾ ਆਣ ਕੇ ਉੱਥੇ? ਸੰਗਤਾਂ ਵਾਸਤੇ ਇਹਨੇ ਕੀ ਕਰਨਾ ਸੀ ਵੀ ਕਿਸੇ ਨੂੰ ਰਹਿਣ ਦਾ ਪ੍ਰਬੰਧ ਕੀ ਕਰਨਾ ਸੀ, ਟਰਾਂਸਪੋਰਟ ਦਾ ਪ੍ਰੋਗਰਾਮ ਇਹਨੇ, ਪ੍ਰਬੰਧ ਇਹਨੇ ਕੀ ਕਰਨਾ ਸੀ? ਇਹ ਬਿਉੜਾ ਸੰਗਤ, ਜਿੱਦਣ ਸੰਗਤ ਨਤਮਸਤਕ ਹੋ ਰਹੀ ਸੀ, ਉੱਦਣ ਉਹ ਜਹਾਜ਼ ਦੇ ਪੈਰਾਂ ਦੇ ਵਿੱਚ ਰੱਖ ਕੇ ਇੰਨੀ ਸ਼ਰਾਬ ਪੀਤੀ ਵੀ ਡਿੱਗ ਗਿਆ ਫਿਰਦਾ ਸੀ ਉੱਥੇ। ਤੇ ਇਹਨੇ ਦੋ ਅੱਖਰ ਲਿਖ ਕੇ, ਦੋ ਅੱਖਰ ਲਿਖ ਕੇ ਇਹਨੇ ਟਵੀਟ ਵੀ ਨਹੀਂ ਕੀਤਾ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਸ਼ਤਾਬਦੀ ਦੀ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਇਹਨੇ ਦੋ ਅੱਖਰ ਵੀ ਨਹੀਂ ਲਿਖੇ। ਜਿੱਥੇ ਇਹ ਬੰਦਾ ਇੰਨਾ ਜ਼ਿਆਦਾ ਦਿੱਲੀ ਦਾ ਦੱਲਾ ਬਣ ਗਿਆ, ਦਿੱਲੀ ਦਾ ਚਮਚਾ ਤਲਵੇ ਚੱਟ ਇੰਨਾ ਬਣ ਗਿਆ ਵੀ ਦਿੱਲੀ ਦੇ ਤਲਵੇ ਚੱਟਣ ਤੁਰਿਆ ਰਹਿੰਦਾ ਵਾ ਦਿੱਲੀ ਨੂੰ ਹੀ। ਤੇ ਜਿਹੜੇ ਸੰਗਤਾਂ ਨੇ, ਪੰਜਾਬ ਦੀ ਅਵਾਮ ਨੇ ਇਹਨੂੰ ਚੁਣਿਆ ਸੀ ਵੀ ਕੋਈ ਬਦਲਾਅ ਲਿਆਊਗਾ, ਚੰਗਾ ਕੰਮ ਕਰੂਗਾ, ਜਿਹੜਾ ਬੰਦਾ ਗੁਰੂ ਦਾ ਨਹੀਂ ਹੋਇਆ, ਜਿਹਨੇ ਸਾਨੂੰ ਜਨਮ ਦਿੱਤਾ, ਸਾਡੇ ਸਾਰੀਆਂ ਲੋੜਾਂ ਪੂਰੀਆਂ ਕਰਦਿਆਂ ਗੁਰੂ ਘਰ ਤੋਂ ਅਸੀਂ ਦਾਤਾਂ ਮੰਗਦੇ ਹਾਂ, ਇਹ ਬੰਦੇ ਨੇ ਗੁਰੂ ਦਾ ਨਹੀਂ ਹੋਇਆ, ਗੁਰੂ ਬਾਰੇ ਨਹੀਂ ਕੁਛ ਕੀਤਾ ਇਹਨੇ। ਸ਼ਤਾਬਦੀ ਦੇ ਏਡੇ ਵੱਡੇ ਪ੍ਰੋਗਰਾਮ ਤੇ ਜਿਹੜਾ ਲੱਖਾਂ ਲੋਕਾਂ ਨੇ ਆਉਣਾ ਸੀ ਇੱਥੇ, ਇਹ ਸਾਡਾ ਇਹਨੇ ਕੀ ਹੋਣਾ ਜਿਹਨੂੰ ਅਸੀਂ ਇਹਨੂੰ ਇਹੋ ਜਿਹੇ ਬਿਉੜੇ ਬੰਦੇ ਨੂੰ ਅਸੀਂ ਰਾਜ ਦੇ ਉੱਤੇ ਬਹਾ ਤਾ ਵਾ, ਤਖਤ ਤੇ ਬਹਾ ਤਾ ਇਹਨੂੰ। ਇਹਨੇ ਬਿਉੜੇ ਨੇ ਸਾਡਾ ਕੀ ਕਰਨਾ, ਬਿਉੜੇ ਨਸ਼ੇੜੀ ਬੰਦੇ ਨੇ, ਜਿਹੜਾ ਗੁਰੂ ਦੇ ਬਾਰੇ ਨਹੀਂ ਕੁਛ ਕਰ ਸਕਿਆ ਇਹ ਬੰਦੇ ਨੇ। ਸੋ ਸੰਗਤਾਂ ਨੂੰ ਮੈਂ ਅਜੇ ਵੀ ਅਵੇਅਰ ਕਰੂੰਗਾ, ਆਉਣ ਵਾਲੇ ਪ੍ਰੋਗਰਾਮ ਕਿਸੇ ਵੀ ਇਲੈਕਸ਼ਨ ਦੇ ਵਿੱਚ ਇਹਨੂੰ ਮੂੰਹ ਤੋੜਵਾਂ ਜਵਾਬ ਦਿੱਤਾ, ਇਹਨੂੰ ਸੀਸਾ ਵਿਖਾਇਆ ਜਾਵੇ ਵੀ ਤੂੰ ਗੁਰੂ ਦਾ ਮਹਾਰਾਜ ਦਾ ਨਹੀਂ ਹੋਇਆ ਤਾਂ ਸਾਡਾ ਕਿੱਥੋਂ ਹੋਣਾ। ਚਲੋ ਉਹਨੇ ਤੇ ਬਿਉੜੇ ਨੇ ਕੀ ਕਿਸੇ ਨਾ ਕਿਸੇ ਦਾ ਕਰਨਾ ਸੀ, ਹੋਰ ਚਲੋ ਜ਼ਿਆਦਾ ਹੀ ਦਿੱਲੀ ਦਾ ਤਲਵੇ ਚੱਟ ਬਣ ਗਿਆ, ਨਾਲ ਲਾਲਾਂ ਚੱਟਦਾ ਫਿਰਦਾ ਦਿੱਲੀ ਦੇ ਜਾ ਕੇ। ਜਿਹਨੂੰ ਅਸੀਂ ਖਡੂਰ ਸਾਹਿਬ ਦਾ MLA, ਮੌਜੂਦਾ MLA ਜਿਹਨੂੰ ਖਡੂਰ ਸਾਹਿਬ ਦਾ ਗੋਇੰਦਵਾਲ ਦੇ ਏਰੀਏ ਦੇ ਵਿੱਚ ਆਉਂਦਾ ਵਾ, ਉਹ ਇੱਕ ਮੁਸਟੰਡੇ ਨੂੰ ਤੁਸੀਂ MLA ਸਾਹਿਬ ਬਣਾ ਤਾ। ਉਹ MLA ਨੇ ਵੀ ਕੋਈ ਟਵੀਟ ਨਹੀਂ ਕੀਤਾ। ਐਡੇ ਬੇਸ਼ਰਮ ਬੰਦੇ, ਐਡੇ ਬੇਸ਼ਰਮ ਬੰਦੇ, ਚੰਗਾ ਬਦਲਾਅ ਲਿਆਂਦਾ, ਗੁਰੂ ਨੂੰ ਭੁਲਾਉਣ ਜਾਂਦੇ ਆ। ਇਹਨਾਂ ਲੋਕਾਂ ਕੋਲ ਬਚ ਕੇ ਰਹੋ। ਮੈਂ ਫਿਰ ਖਡੂਰ ਸਾਹਿਬ ਆਉਣ ਵਾਲੀਆਂ ਸੰਗਤਾਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਆਣ ਕੇ ਆਪਣੀਆਂ ਹਾਜ਼ਰੀਆਂ ਲਵਾਓ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।